ਰੁੱਖ ਸਰਾਏ ਦਾ ਅਤ ਦੀਰਘ ਅਤ ਮੁੱਚ। ਇਹ ਗੁਰਬਾਣੀ ਵਾਲਾ ਰੁੱਖ। ਅੰਗਰੇਜ਼ਾਂ ਦੇ ਵੇਲੇ ਦਾ ਬਿਜਲੀ ਘਰ, ਕਲੋਨੀਅਲ ਇਹਦਾ ਹਾਈਡਰੋ ਪਾਵਰ ਪਰੋਜੈਕਟ। ਪੁਰਾਣੀਆਂ ਨਿਸ਼ਾਨੀਆਂ ਆ, ਮੂਰਖਾਂ ਦੀਆਂ ਨਵੀਆਂ ਨਿਸ਼ਾਨੀਆਂ। ਇਹਨਾਂ ਦੇ ਵਿੱਚੋਂ ਦੀ ਪਾਣੀ ਜਾਂਦਾ ਹੋਊਗਾ ਸ਼ਾਇਦ। ਇਧਰ ਨਹਿਰ ਚੱਲ ਰਹੀ ਹੈ ਜੀ, ਅੱਪਰ ਬਾਰੀ ਦੁਆਬ ਨਹਿਰ। ਬੋਹੜ ਦਾ ਬਹੁਤ ਵੱਡਾ ਰੁੱਖ ਹੈ ਇੱਧਰ। ਵੀਡੀਓ 'ਚ ਸਵਾਗਤ ਹੈ ਜੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਦੀ ਆਪਾਂ ਸ਼ੁਰੂਆਤ ਕਰ ਰਹੇ ਹਾਂ ਜੀ ਇੱਕ ਬਹੁਤ ਹੀ ਇਤਿਹਾਸਕ ਸਥਾਨ ਤੋਂ, ਹਾਈਡਰੋ ਪਾਵਰ ਪਰੋਜੈਕਟ ਤੋਂ, ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ ਬਣਵਾਇਆ ਸੀ, ਜਿਹਦਾ ਕਿ ਇਤਿਹਾਸ ਆ ਚਾਰ ਦਹਾਕੇ ਪਹਿਲਾਂ ਜੁੜਦਾ ਵਾ। ਚਾਰ ਦਹਾਕੇ ਤੋਂ ਵੀ ਵੱਧ, ਅੰਗਰੇਜ਼ਾਂ ਦੇ ਸਮੇਂ ਤੋਂ ਸ਼ੁਰੂਆਤ ਹੋਈ। ਆਪਾਂ ਬਾਕਾਇਦਾ ਗੱਲ ਕਰਦੇ ਹਾਂ। ਇਹ ਮੈਂ ਇਸ ਵਕਤ ਖੜ੍ਹਾ ਜੀ ਅੱਪਰ ਬਾਰੀ ਦੁਆਬ ਦੇ ਕੰਢੇ ਤੇ। ਅੱਪਰ ਬਾਰੀ ਦੁਆਬ ਇਸ ਨਹਿਰ ਨੂੰ ਕਿਉਂ ਕਹਿੰਦੇ ਆ? ਇਹ ਨਹਿਰ ਮਾਧੋਪੁਰ ਤੋਂ ਚੱਲਦੀ ਸੀ ਤੇ ਅੱਪਰ ਬਾਰੀ ਦੁਆਬ ਤਾਂ ਕਹਿੰਦੇ ਆ ਵੀ ਪਾਕਿਸਤਾਨ ਵਿੱਚ ਲੋਅਰ ਬਾਰੀ ਦੁਆਬ ਇੱਕ ਨਹਿਰ ਦੀ ਖੁਦਾਈ ਹੋਈ ਸੀ। ਇਹ ਅੱਪ ਸਾਈਡ ਸੀ, ਚੜ੍ਹਦਾ ਪੰਜਾਬ, ਉਹ ਲਹਿੰਦਾ ਪੰਜਾਬ, ਤਾਂ ਕਰਕੇ ਅੱਪਰ ਬਾਰੀ ਦੁਆਬ ਤੇ ਉਹ ਹੋ ਗਈ ਸੀ ਲੋਅਰ ਬਾਰੀ ਦੁਆਬ। ਤੇ ਜਿਹੜਾ ਬਿਆਸ ਤੇ ਰਾਵੀ ਦੇ ਵਿੱਚ ਜਿਹੜਾ ਇਲਾਕਾ ਪੈਂਦਾ ਵਾ, ਉਹਨੂੰ ਕਹਿੰਦੇ ਆ ਦੁਆਬ, ਤਾਂ ਕਰਕੇ ਦੁਆਬ ਸੀ। ਤੇ ਆਪਣੇ ਮਾਧੋਪੁਰ ਤੋਂ ਨਹਿਰ ਸ਼ੁਰੂਆਤ ਹੋਈ ਸੀ। ਸ਼ਾਹਜਹਾਨ ਨੇ ਆਪਣੇ ਸਮੇਂ ਤੋਂ ਸ਼ੁਰੂਆਤ ਕੀਤੀ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਵਿਸਤਾਰ ਕੀਤਾ ਸੀ। 12 ਮਹੀਨੇ ਸਿੰਚਾਈ ਜਿਹੜੀ ਹੁੰਦੀ ਰਹੇ ਤੇ ਇੱਥੋਂ ਹੀ ਸ੍ਰੀ ਦਰਬਾਰ ਸਾਹਿਬ, ਸੱਚਖੰਡ ਹਰਿਮੰਦਰ ਸਾਹਿਬ ਪਾਣੀ ਜਿਹੜਾ ਜਾਂਦਾ ਰਿਹਾ ਵਾ ਸਰੋਵਰ ਵਾਸਤੇ ਇਸ ਜਗ੍ਹਾ ਤੋਂ। ਆਓ ਹੁਣ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਤੇ ਜਾਣਦੇ ਹਾਂ ਇਹਦਾ ਇਤਿਹਾਸ। ਹੁਣ ਸਾਹਮਣੇ ਤੁਸੀਂ ਟ੍ਰੈਫਿਕ ਵੇਖ ਰਹੇ ਜੇ, ਜੇ ਖੱਬੇ ਬੰਨੇ ਨੂੰ ਵੇਖਣਾ ਤੇ ਇਹ ਰਸਤਾ ਜਿਹੜਾ ਚੱਲ ਜਾਂਦਾ ਵਾ ਅੰਮ੍ਰਿਤਸਰ ਦੇ ਅੰਦਰ ਐਂਟਰ ਹੋ ਜਾਂਦਾ ਵਾ ਤੇ ਇਹ ਉਹ ਚੁਰਾਹਾ ਬਣਦਾ ਵਾ। ਇੱਧਰ ਨੂੰ ਜੇ ਚੱਲ ਜਾਈਏ ਤੇ ਇਹ ਤਰਨ ਤਾਰਨ ਸਾਹਿਬ ਵੱਲ ਨੂੰ ਚੱਲ ਜਾਂਦਾ ਵਾ ਤੇ ਜੇ ਸਿੱਧੇ ਨਿਕਲ ਜਾਈਏ ਇੱਧਰ ਨੂੰ, ਫਲਾਈਓਵਰ ਇੱਧਰ ਨੂੰ, ਇਹ ਤੁਸੀਂ ਗੋਲਡਨ ਗੇਟ ਜਿੱਧਰ ਅੰਮ੍ਰਿਤਸਰ ਦਾ ਵਾ, ਸਿੱਧਾ ਜਲੰਧਰ ਉੱਧਰ ਨੂੰ ਚੱਲ ਜਾਣਾ ਵਾ। ਇੱਥੇ ਵੜਦਿਆਂ ਸਾਰ ਹੀ ਇੱਕ ਇਤਿਹਾਸ ਆਉਂਦਾ ਵਾ ਜੀ, ਜੋ ਆਪਾਂ ਗੱਲਬਾਤ ਕਰ ਰਹੇ ਹਾਂ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਜੇ। ਪੰਜਾਬੀ ਵਿੱਚ ਲਿਖਿਆ ਵਾ। ਹੋਰ ਬਾਕੀ ਅਸੀਂ ਗੱਲਾਂ ਕਰ ਲਈਆਂ ਵਾ। ਤੇ ਇਹਦਾ ਜਿਹੜਾ ਕੰਮ ਸੀ 1849 ਵਿੱਚ ਸ਼ੁਰੂ ਕੀਤਾ ਗਿਆ ਸੀ ਤੇ 1875 ਵਿੱਚ wire and regulating head work ਦਾ ਕੰਮ ਪੂਰਾ ਕੀਤਾ ਗਿਆ ਸੀ। ਇਹ ਪੰਜਾਬ ਦੀ ਸਭ ਤੋਂ ਪੁਰਾਣੀ ਸਿੰਚਾਈ ਪ੍ਰਣਾਲੀ ਬਣ ਗਈ ਸੀ। ਅਣਵੰਡੇ ਪੰਜਾਬ ਦੇ ਗੁਰਦਾਸਪੁਰ, ਅੰਮ੍ਰਿਤਸਰ ਅਤੇ ਲਾਹੌਰ ਜ਼ਿਲ੍ਹਿਆਂ ਦੀ ਜ਼ਮੀਨ ਦੀ ਸਿੰਚਾਈ ਇਸ ਨਹਿਰ ਨਾਲ ਕੀਤੀ ਜਾਂਦੀ ਸੀ। ਅੱਜ ਇਹ ਨਹਿਰ 3119 ਕਿਲੋਮੀਟਰ ਦੀ ਲੰਬਾਈ ਨਾਲ ਫੈਲੀ ਹੋਈ ਆ। ਪੰਜਾਬ, ਭਾਰਤ ਵਿੱਚ ਪਠਾਨਕੋਟ, ਗੁਰਦਾਸਪੁਰ, ਬਟਾਲਾ ਤੇ ਅੰਮ੍ਰਿਤਸਰ ਦੇ ਖੇਤਰਾਂ ਨੂੰ ਪਾਣੀ ਪ੍ਰਦਾਨ ਕਰਦੀ ਆ। 1930 ਵਿੱਚ ਅੰਗਰੇਜ਼ਾਂ ਨੇ ਅੱਪਰ ਬਾਰੀ ਦੁਆਬ ਨਹਿਰ ਦੇ ਇਸ ਹਾਈਡਰੋ ਇਲੈਕਟ੍ਰਿਕ ਪਲਾਂਟ ਦੀ ਇਮਾਰਤ ਬਣਾਈ ਸੀ। 1930 'ਚ ਟਰਬਾਈਨਾਂ ਲੱਗੀਆਂ ਵਾ, ਸਵਿਟਜਰਲੈਂਡ ਤੋਂ ਮੰਗਵਾਈਆਂ ਗਈਆਂ ਸੀ, ਇੰਗਲੈਂਡ ਤੋਂ ਮੰਗਵਾਈਆਂ ਗਈਆਂ ਸੀ। ਅੰਮ੍ਰਿਤਸਰ ਸ਼ਹਿਰ ਨੂੰ ਬਿਜਲੀ ਸਪਲਾਈ ਹੁੰਦੀ ਸੀ। ਇਸ ਪ੍ਰੋਜੈਕਟ ਦੀ ਕਲਪਨਾ ਅੰਮ੍ਰਿਤਸਰ ਸਮਾਰਟ ਸਿਟੀ ਲਿਮਟਿਡ ਦੁਆਰਾ ਸਮਾਰਟ ਸਿਟੀ ਮਿਸ਼ਨ ਤਹਿਤ ਅੰਮ੍ਰਿਤਸਰ ਸ਼ਹਿਰ ਦੀ ਉਦਯੋਗਿਕ ਵਿਰਾਸਤ ਨੂੰ ਸੰਭਾਲਣ ਲਈ ਕੀਤੀ ਗਈ ਸੀ।
ਇਸ ਤਰ੍ਹਾਂ ਦਾ ਇਹ ਇੱਕ ਬਣਿਆ ਵਾ ਝੂਲੇ, ਜਿੰਮ ਤੇ ਇੱਕ ਪਾਰਕ ਬਣਾ ਦਿੱਤੀ ਗਈ ਆ ਬਹਿਣ ਵਾਸਤੇ। ਇੱਥੇ ਪਾਰਕ ਆਪਾਂ ਆਪਣਾ ਮੋਟਰਸਾਈਕਲ ਲਾਇਆ ਵਾ ਤੇ ਇੱਥੋਂ ਆਪਾਂ ਅੰਦਰ ਐਂਟਰ ਹੁੰਦੇ ਆ ਜੀ। ਸੋਹਣੀ ਪਾਰਕ ਆ। ਇੱਦਾਂ ਸੋਹਣੇ ਸੋਹਣੇ ਰੁੱਖ ਲਾ ਕੇ ਹਦਾਇਤਾਂ ਲਾਤੀਆਂ ਵਾ, ਤੋੜਨਾ ਮਨ੍ਹਾ ਹੈ। ਜਦੋਂ ਇੱਕ ਭੀੜ ਭੜੱਕੇ ਵਾਲੇ ਸ਼ਹਿਰ 'ਚ ਖੁੱਲ੍ਹੀ ਜਗ੍ਹਾ ਮਿਲਦੀ ਆ ਨਾ ਇੱਦਾਂ ਦੀ, ਤੇ ਫਿਰ ਉਹ ਮਨ ਨੂੰ ਸਕੂਨ ਦਿੰਦੀ ਆ। ਇੱਕ ਏਰੀਆ ਬਣਦਾ ਵਾ ਜਿੱਥੇ ਲੋਕ ਆਪਣਾ ਕੀਮਤੀ ਸਮਾਂ ਜਿਹੜਾ ਵਾ ਉਹ ਬਿਤਾ ਸਕਦੇ ਆ। ਇੱਧਰ ਆਪਾਂ ਬਾਅਦ 'ਚ ਆਉਂਦੇ ਹਾਂ, ਪਹਿਲਾਂ ਆਪਾਂ ਇੱਧਰੋਂ ਗੱਲ ਕਰ ਲਈਏ। ਇੱਧਰ ਨਹਿਰ ਚੱਲ ਰਹੀ ਹੈ ਜੀ, ਉੱਪਰ ਬਾਰੀ ਦੁਆਬ ਨਹਿਰ। ਬੋਹੜ ਦਾ ਬਹੁਤ ਵੱਡਾ ਰੁੱਖ ਹੈ ਇੱਧਰ। ਇੱਧਰ ਨਹਿਰ ਐਂ ਸ਼ਾਂਤ ਚੱਲਣ ਡਈ ਆ। ਤਾਂ ਹੀ ਕਹਿੰਦੇ ਆ, ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ, ਪਾਣੀ ਅੱਜ ਵੀ ਇੱਕੋ ਲਹਿ 'ਚ ਵਗਦਾ ਏ। ਪਾਣੀ ਵੇਖੋ ਅੱਜ ਵੀ ਵਗਣ ਡਿਆ ਵਾ, ਕਦੀ ਇਹਨੂੰ ਵੰਡਿਆ ਗਿਆ ਸੀ। ਬਹੁਤ ਬਹੁਤ ਵਿਸ਼ਾਲ, ਕਾਫੀ ਘੇਰਾ ਇਹਨਾਂ ਰੁੱਖਾਂ ਦਾ। ਰੁੱਖਾਂ ਦੇ ਬਾਬੇ ਬਣ ਗਏ ਹੈਗੇ। ਇੱਧਰ ਵੇਖੋ, ਏਜ ਹੋ ਗਿਆ, ਕਾਫੀ ਬਜ਼ੁਰਗ ਹੋ ਗਏ ਰੁੱਖ। ਨਾਲੇ ਬਹਿਣ ਵਾਸਤੇ ਕਰਤਾ ਤੇ ਨਾਲੇ ਰੁੱਖ ਸਾਂਭਿਆ ਗਿਆ, ਸਪੋਰਟ ਹੋ ਗਈ। ਅੰਮ੍ਰਿਤਸਰ smart city limited. ਇੱਧਰ ਵੀ ਰੁੱਖ ਪਤਾ ਨਹੀਂ ਕਾਹਦੇ ਆ, ਸਿੰਬਲ ਬੋਮਬੈਕਸ ਸੀਬਾ। ਅੱਛਾ, ਸਿੰਬਲ ਰੁੱਖ ਸਰਾਏ ਦਾ ਅਤ ਦੀਰਘ ਅਤ ਮੁੱਚ। ਇਹ ਗੁਰਬਾਣੀ ਵਾਲਾ ਸਿੰਬਲ। ਫੋਨ ਡਿੱਗ ਗਿਆ ਸੀ। ਇਹ ਗੁਰਬਾਣੀ ਵਾਲਾ ਸਿੰਬਲ ਹੋ ਸਕਦਾ। ਇੱਧਰ ਲੱਗੀਆਂ ਜੀ ਟਰਬਾਈਨਾਂ, ਜਿੱਥੋਂ ਨਹਿਰ ਦਾ ਪਾਣੀ ਜਿੱਥੇ ਪਾਇਆ ਜਾਂਦਾ ਸੀ, ਜਿਹੜੀ ਕਿ ਬੱਤੀ ਪੈਦਾ ਕਰਦੇ ਸੀ। ਕਦੀ ਸਵਿਟਜ਼ਰਲੈਂਡ, ਇੰਗਲੈਂਡ ਤੋਂ ਮਸ਼ੀਨਾਂ ਆਈਆਂ, ਅੱਜ ਵਿਹਲੀਆਂ ਪਈਆਂ। ਕਾਫੀ ਮੋਟਾ ਜਿਹੜਾ ਲੋਹਾ ਵਰਤਿਆ ਗਿਆ ਵਾ, ਥੋੜ੍ਹਾ ਬਹੁਤ ਦੇਗੀ ਤੇ ਮਿਕਸ ਹੋਣਾ ਵਾ, ਲੋਹਾ ਜ਼ਿਆਦਾ ਹੋਣਾ ਤਾਂ। ਇੱਧਰ ਬਣਿਆ ਜਿਹਦੇ ਅੰਦਰ ਲੱਗੇ ਹੁੰਦੀਆਂ ਸੀ ਆਹ ਸਿਸਟਮ, ਚੱਕੀਆਂ ਵਗੈਰਾ ਜਿਹੜੀਆਂ ਲਾਈਆਂ ਹੁੰਦੀਆਂ ਸੀ ਘੁੰਮਣ ਵਾਲੀਆਂ, ਪਾਣੀ ਖੜਦਾ ਹੁੰਦਾ ਸੀ ਇੱਥੋਂ। ਇੱਧਰ ਫੇਰ ਨਹਿਰ ਆ ਤੇ ਰੁੱਖ ਉੱਗੇ ਆ ਕੰਧਾਂ ਦੇ ਵਿੱਚ।
ਆਹ ਦੱਸਣ ਡਏ ਆਪਣੀ ਪੁਰਾਤਨਤਾ ਵੀ ਅਸੀਂ ਕਿੰਨੇ ਪੁਰਾਣੇ ਆ। ਅੱਛਾ, ਆਹ ਵਾ ਸਿਸਟਮ। ਪਲਸ। ਬੱਲੇ ਬੱਲੇ, ਬਹੁਤ ਤਕੜੀ ਮਸ਼ੀਨਰੀ ਹੈ। ਕਿੰਨੇ ਸੋਹਣੇ ਤਰੀਕੇ ਨਾਲ ਇਹਨੂੰ ਬਣਾਇਆ ਗਿਆ ਹੋਣਾ ਕਦੀ। ਆਹ ਮੂਰਖ ਵੀ ਸਾਡੇ ਆਉਂਦੇ ਆ ਇੱਥੇ। ਆਹ ਪੁਰਾਣੀਆਂ ਨਿਸ਼ਾਨੀਆਂ, ਆਹ ਮੂਰਖਾਂ ਦੀਆਂ ਨਵੀਆਂ ਨਿਸ਼ਾਨੀਆਂ। ਇਹਨਾਂ ਦੇ ਵਿੱਚੋਂ ਦੀ ਪਾਣੀ ਜਾਂਦਾ ਹੋਊਗਾ ਸ਼ਾਇਦ, ਹੋ ਸਕਦਾ ਪਾਣੀ ਇਹਨਾਂ ਨੂੰ ਘੁਮਾਉਂਦਾ ਹੋਣਾ ਵਾ ਤੇ ਉਹ ਇਹ ਅੱਗੇ ਟਰਬਾਈਨਾਂ ਲੱਗੀਆਂ ਵੱਡੀਆਂ ਵੱਡੀਆਂ, ਇਹ ਉਹਨਾਂ ਨੂੰ ਜੁੜਦੇ ਹੋਣੇ ਆ ਤੇ ਬੱਤੀ ਆਉਂਦੀ ਹੋਣੀ ਆ। ਆਹ ਇੱਥੇ ਪਾਣੀ ਜਿਹੜਾ ਆਉਂਦਾ ਹੁੰਦਾ ਸੀ, ਇਹ ਹੁਣ ਪਾਰਕ ਆ। ਇਹ ਪਾਰਕ ਬਣ ਗਈ ਵੇਖੋ ਬਹਿਣ ਖਲੋਣ ਦੀ। ਥੋੜ੍ਹਾ ਜਿਹਾ ਅੱਗੇ ਜਾਂਦੇ ਆ। ਦੂਜੀ ਛੱਤ ਪਾ ਤੀ ਸੀ ਦੂਸਰੀ। ਆਹ ਕਿੰਨਾ ਸੋਹਣਾ ਕੰਮ ਆ। ਇਹ ਦੁਕਾਨ ਬਣਾਓ ਸਿੰਪਲ, ਤੇ ਬਣਾਉਣ ਤੋਂ ਬਾਅਦ ਇੱਦਾਂ ਦਾ ਜੁਗਾੜ ਪਾ ਕੇ ਤੇ ਵੇਖੋ ਕਿੰਨੇ ਸਾਲ ਹੋ ਗਏ ਇਹਨੂੰ, ਕਈ ਚਿਰ ਹੋ ਗਏ ਆ। 1930 ਦੀ ਬਿਲਡਿੰਗ ਬਣੀ ਵੇਖੋ ਤੁਸੀਂ, ਹੁਣ 25, ਲਗਭਗ 95 ਸਾਲ ਪੂਰੇ ਹੋ ਚੁੱਕੇ ਆ। ਇੱਦਾਂ ਦੇ ਸਿਸਟਮ ਹੁਣ ਤੱਕ ਟਿਕੇ ਆ ਤੇ ਅਸੀਂ ਸੋਚਣ ਲੱਗ ਪੈਂਦੇ ਆ ਵੀ ਇਹਨੇ ਟਿਕਣਾ ਨਹੀਂ ਹੁੰਦਾ। ਇੱਥੇ ਬੜਾ ਕੁਝ ਪਿਆ ਹੋਣਾ ਉੱਤੇ, ਇਹਨੇ ਭਾਰ ਸਿਹਾ ਵਾ। ਹੁਣ ਮੈਂ ਤੇ ਦੂਸਰੇ ਪਾਸੇ ਆ ਗਿਆ, ਮੈਂ ਉੱਥੋਂ ਸ਼ੁਰੂਆਤ ਕੀਤੀ ਸੀ, ਇੱਧਰ ਵੀ ਲੱਗੀਆਂ ਵਾ। ਜਦੋਂ ਕੰਮ ਚੱਲਦਾ ਹੋਣਾ ਉਦੋਂ ਤੇ ਨਿਵੇਕਲਾ ਹੀ ਨਜ਼ਾਰਾ ਹੋਏਗਾ ਇੱਥੇ। ਇੱਥੇ ਵੀ ਲਿਖਿਆ ਵਾ, ਘਾਹ ਉੱਪਰ ਚੱਲਣਾ ਮਨ੍ਹਾ ਹੈ, ਕੂੜਾ ਕੂੜੇਦਾਨ ਵਿੱਚ ਪਾਓ। ਸੋ ਬੂਲ। ਆਹ ਜਿਹੜਾ ਵ੍ਰਿਕਸ਼ ਆ। ਅੰਗਰੇਜ਼ਾਂ ਦੇ ਵੇਲੇ ਦਾ ਬਿਜਲੀ ਘਰ, ਕਲੋਨੀਅਲ। ਧਰੇਕ ਮੀਲੀਆ ਅਜੈਡਰੈਚ।
ਅੱਛਾ, ਕਾਫੀ ਸੋਹਣੀਆਂ ਆ ਬਣਿਆ ਸਿਸਟਮ ਜਿਹਾ, ਸੈਰ ਸੂਰ ਦੇ ਬਿਲਕੁਲ ਅਨੁਕੂਲ ਆ। ਉਹ ਥੱਲੇ ਵੀ ਬਿਲਡਿੰਗ ਕੁਝ ਹੈਗਾ ਪਰ ਬੰਦ ਆ। ਇੱਥੇ ਵੀ ਕੁਝ ਹਦਾਇਤਾਂ ਨੇ। ਕੁੱਤਿਆਂ ਨੂੰ ਇਜਾਜ਼ਤ ਨਹੀਂ ਹੈ, 6 ਸਾਲ ਤੋਂ ਘੱਟ ਬੱਚਿਆਂ ਦੇ ਮਾਤਾ ਪਿਤਾ ਹੋਣ, ਸ਼ਰਾਬ ਸ਼ਰੂਬ ਪੀਣ ਦੀ ਮਨਾਹੀ ਹੈ, ਸਾਈਕਲ ਚਲਾਉਣਾ ਇਜਾਜ਼ਤ ਨਹੀਂ ਹੈ, ਬਾਹਰੀ ਖੇਡਾਂ ਫੁੱਟਬਾਲ, ਕ੍ਰਿਕਟ, ਬੈਡਮਿੰਟਨ ਦੀ ਮਨਾਹੀ ਆ। ਝੂਲੇ ਝੂਲੇ ਇੱਥੇ, ਝੂਲੇ ਝੂਲੇ ਨਿਆਣਿਆਂ ਵਾਸਤੇ। ਇੱਧਰ ਮਸ਼ੀਨਾਂ ਲੱਗੀਆਂ ਜਿੰਮ ਵਾਲੀਆਂ। ਲੋਕਾਂ ਦੇ ਨਾਲ ਕੁੱਤੇ ਲਿਆਉਣੇ ਮਨ੍ਹਾ, ਪਰ ਇੱਕ ਮਾਤਾ ਆਪਣੇ ਬੱਚੇ ਲਿਆਉਣ ਡਈ ਆ, ਇਹਦੇ ਵਾਸਤੇ ਕੋਈ ਗੱਲ ਨਹੀਂ, ਇਹ ਕੁਦਰਤੀ ਆ, ਹੈ ਨਾ। ਇਸ ਤੋਂ ਪਾਰ ਵੀ ਇਲਾਕਾ ਹੈਗਾ ਪਰ ਉਹ ਵੈਲ ਮੇਨਟੇਨਡ ਨਹੀਂ ਆ, ਉਹਨੂੰ ਕੁਦਰਤੀ ਰੱਖਿਆ ਵਾ। ਆ ਇੱਦਾਂ ਚੱਲ ਜਾਂਦਾ ਸਿੱਧਾ ਤੇ ਕੁਦਰਤੀ ਤਰੀਕਾ ਵਾ। ਇੱਧਰ ਫਿਰ ਅੱਪਰ ਬਾਈ ਦੁਆਬ ਆ ਜਾਂਦੀ ਆ। ਆਹ ਹੈਗਾ ਜੀ ਪਿੱਪਲ, ਇੱਧਰ ਵੀ ਰਾਹ ਛੱਡਿਆ ਵਾ, ਨਾਲ ਨਾਲ ਰੋਡ ਜਾ ਰਹੀ ਆ ਜਿਹੜੀ ਕਿ ਤਰਨ ਤਾਰਨ ਰੋਡ ਨੂੰ ਕਨੈਕਟ ਹੋ ਜਾਏਗੀ। ਇਹ ਹੁੰਦੀ ਵਿਰਾਸਤ। ਆਹ ਵੇਖੋ, ਪੁਰਾਣਾ ਜਿਹੜਾ ਚੀਜ਼ਾਂ ਨਾ, ਇਹਨੂੰ ਸਾਂਭੀਆਂ ਹੁੰਦੀਆਂ ਵਾ ਨਾ, ਇਹਨਾਂ ਨੂੰ ਵੇਖਣ ਦਾ ਮਜ਼ਾ ਆਉਂਦਾ ਵਾ। ਵੇਖ ਕੇ ਇੱਕ ਅਜੀਬ ਜਿਹੜੀ ਫੀਲਿੰਗ ਹੁੰਦੀ ਹੈ ਨਾ, ਉਹ ਕਹਿਣ ਯੋਗ ਤੇ ਦੱਸਣ ਯੋਗ ਨਹੀਂ ਹੁੰਦੀ। ਹੁਣ ਲਗਭਗ ਸ਼ਾਮ ਤੇ ਦੁਪਹਿਰ ਦੇ ਵਿਚਲਾ ਸਮਾਂ ਵਾ। ਸ਼ਾਮਾਂ ਨੂੰ ਜ਼ਰੂਰ ਇੱਥੇ ਰੌਣਕ ਵੱਧਦੀ ਹੋਣੀ ਆ। ਫੋਟੋਗ੍ਰਾਫੀਆਂ ਕਰਦੇ ਆਣ ਕੇ ਇੱਥੇ ਮੁੰਡੇ। ਹੁਣ ਆ ਗਈ ਬਿਲਡਿੰਗ ਉਹੀ ਜਿੱਥੋਂ ਮੈਂ ਅੰਦਰ ਐਂਟਰ ਕੀਤਾ ਸੀ ਤੇ ਇੱਧਰੋਂ ਐਂਟਰ ਕਰਕੇ ਦੂਸਰੇ ਬੰਨੋਂ ਨਿਕਲ ਕੇ ਤੇ ਮੈਂ ਪੂਰੀ ਪਰਿਕਰਮਾ ਕਰ ਆਇਆ ਇਹਦੀ। ਥੱਲੇ ਵੀ ਹੈ ਕੁਝ, ਬੰਦ ਆ, ਜਿੰਦਰਾ ਵੱਜਾ।
ਜਦੋਂ ਚੱਲਦਾ ਹੋਏਗਾ ਉਦੋਂ ਰੌਣਕ ਅਲੱਗ ਹੋਏਗੀ ਜ਼ਰੂਰ। ਫਿਰ ਨਵੀਆਂ ਚੀਜ਼ਾਂ ਲੱਗ ਜਾਂਦੀਆਂ ਵਾ, ਉਹ ਇਹਨਾਂ ਦਾ ਥਾਂ ਮੱਲ ਲੈਂਦੀਆਂ ਵਾ। ਤੁਹਾਨੂੰ ਅੰਦਰ ਵੀ ਵਿਖਾ ਲਿਆ ਮੈਂ ਮੂਰਖ, ਬਾਹਰਲੇ ਬੰਨੇ ਉਹ ਤੋਂ ਵੀ ਵੱਡਾ। ਉਹ ਵੇਖੋ, ਇੱਟਾਂ ਨਿੱਕੀਆਂ ਲੱਗੀਆਂ ਨਾਨਕਸ਼ਾਹੀ। ਇੱਧਰ ਕੰਧ ਦੇ ਵਿੱਚ ਲੱਗਿਆ ਵਾ ਰੁੱਖ, ਇਹਦੀ ਪਛਾਣ ਨਹੀਂ ਆਉਂਦੀ ਹੈ ਕਿਹੜਾ। ਪਹਿਲਾਂ ਮੈਂ ਦੱਸਦਾ, ਆਹ ਮੈਂ ਅੱਜ ਹੀ ਵੇਖਿਆ ਵਾ ਸਿੰਬਲ। ਮੈਂ ਸੁਣਿਆ ਸੀ ਉੱਚਾ ਤੇ ਬਥੇਰਾ ਵਾ, ਪਰ ਇਹਦੀਆਂ ਬ੍ਰਾਂਚਾਂ ਵੀ ਬੜੀਆਂ ਵੱਧ ਗਈਆਂ। ਗੁਰਬਾਣੀ ਕਹਿੰਦੀ ਆ ਵੀ ਇਹ ਜਦੋਂ ਪੰਛੀ ਆਉਂਦੇ ਆ ਤੇ ਫਲ ਫਿੱਕੇ ਹੁੰਦੇ ਤੇ ਫੁੱਲ ਬਕ ਬਕ ਹੁੰਦੇ ਆ, ਫਲ ਫਿੱਕੇ ਫੁੱਲ ਬਕ ਬਕੇ, ਤੇ ਉਹ ਫਿਰ ਪੰਛੀ ਨਾਰਾਜ਼ ਹੁੰਦਾ ਵੀ ਵੇਖਣ ਨੂੰ ਕਿੱਡਾ ਸੋਹਣਾ ਲੱਗਦਾ ਵਾ ਤੇ ਇਹ ਕੀ ਬਣਿਆ। ਫਿਰ ਇੱਦਾਂ ਕਰਕੇ ਤੇ ਸਿੱਖਿਆ ਮਿਲਦੀ ਆ ਵੀ ਆਕੜਾਂ ਵਿੱਚ ਕੁਛ ਨਹੀਂ ਰੱਖਿਆ, ਆਕੜਾਂ ਤਿਆਗੋ, ਫਿਰ ਤੁਹਾਨੂੰ ਤੁਹਾਡੇ ਕੱਪ 'ਚ ਕੁਝ ਪੈ ਸਕਦਾ। ਤੁਸੀਂ ਆਪਣਾ ਕੱਪ ਟੇਢਾ ਕਰਕੇ ਰੱਖੋਗੇ, ਮਤਲਬ ਲੋਅਰ ਕਰਕੇ ਰੱਖੋਗੇ। ਜੇ ਤਾਂਹ ਰੱਖਿਆ ਤਾਂ ਫਿਰ ਕੁਝ ਨਹੀਂ ਹੋ ਸਕਦਾ। ਉੱਪਰ ਤੇ ਚੜ੍ਹਨਾ ਬਿਲਕੁਲ ਹੀ ਮਨ੍ਹਾ ਵਾ। ਵੇਖ ਲਓ, ਕਦੀ 1930 'ਚ ਜਦੋਂ ਪ੍ਰੋਜੈਕਟ ਬਣਿਆ ਹੋਣਾ, ਦੇਸ਼ ਗੁਲਾਮ ਸੀ ਉਦੋਂ, ਕੀ ਹਾਲਾਤ ਹੋਣਗੇ ਇੱਥੋਂ ਦੇ। ਕਈ ਨੌਕਰੀਆਂ ਵੀ ਕਰਦੇ ਹੋਣੇ ਆ ਆਪਣੇ, ਕਈ ਕੁਝ ਹੁੰਦਾ ਹੋਣਾ। ਅੱਜ ਤਸਵੀਰ ਇੱਥੋਂ ਦੀ ਹੋਰ ਆ, ਪਹਿਲਾਂ ਤਸਵੀਰ ਇੱਥੋਂ ਦੀ ਹੋਰ ਸੀ। ਵੀਡੀਓ ਦੀ ਮੇਰੀ ਸਮਾਪਤੀ ਹੈ ਜੀ, ਤੇ ਜ਼ਰੂਰ ਇੱਥੇ ਆਇਆ ਕਰੋ। ਇੱਥੋਂ ਲੰਘ ਜਾਈਦਾ ਵਾ, ਮੈਂ ਵੀ ਲੰਘ ਹੀ ਜਾਂਦਾ ਰਿਹਾ ਹਮੇਸ਼ਾ। ਹੁਣ ਮੈਂ ਮੋਟਰਸਾਈਕਲ ਦੀ ਨੰਬਰ ਪਲੇਟ ਲਵਾਉਣੀ ਸੀ ਤੇ ਮੈਂ ਨਾਲ ਹੀ ਇੱਥੇ ਵੇਟ ਕਰ ਲਈ ਆ। ਹੁਣ ਇੱਥੋਂ ਆਪਾਂ ਵਾਪਸੀ ਹੈ ਜੀ। ਜ਼ਰੂਰ ਗੇੜਾ ਮਾਰੋ, ਆਪਣੇ ਇਤਿਹਾਸ ਨੂੰ, ਆਪਣੀਆਂ ਪੁਰਾਤਨ ਬਿਲਡਿੰਗਾਂ ਨੂੰ ਵੇਖੋ। ਇੱਥੋਂ ਸ੍ਰੀ ਦਰਬਾਰ ਸਾਹਿਬ ਦੀ ਬੱਤੀ ਜਾਂਦੀ ਰਹੀ ਹੈ ਕਦੀ, ਤੇ ਪੰਜਾਬ ਦੀ ਸਿੰਚਾਈ ਹੁੰਦੀ ਰਹੀ ਆ ਅੱਪਰ ਬਾਰੀ ਦੁਆਬ ਨਹਿਰ ਨਾਲ, ਉਹ ਅੱਜ ਵੀ ਹੁੰਦੀ ਆ। ਤੇ ਹੋਰ ਅਸੀਂ ਵੇਖਿਆ ਵੀ ਕਿਉਂ ਕਹਿੰਦੇ ਅੱਪਰ ਬਾਰੀ ਦੁਆਬ ਨਹਿਰ, ਸਾਰਾ ਕੁਝ ਇਤਿਹਾਸ। ਆਪ ਆਓ ਤੇ ਜ਼ਰੂਰ ਵਿਜ਼ਿਟ ਕਰੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।